ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤਾਂ ਦੋਸਤੋ, ਪੈਨਸ਼ਨ ਤੁਹਾਡੇ ਖਾਤੇ ਦੇ ਵਿੱਚ ਨਹੀਂ ਆਈ, ਕਿਉਂਕਿ ਕਾਫੀ ਕਮੈਂਟ ਆ ਰਹੇ ਸੀ ਕਿ ਪੈਨਸ਼ਨ ਇਹ ਜ਼ਿਲ੍ਹੇ ਦੀ ਵੀ ਨਹੀਂ ਆਈ, ਇਹ ਜ਼ਿਲ੍ਹੇ ਦੀ ਵੀ ਨਹੀਂ ਆਈ। ਤਾਂ ਦੱਸ ਦਈਏ ਕਿ ਤੁਸੀਂ ਹੁਣ ਆਪਣੇ ਮੋਬਾਇਲ ਤੋਂ ਤੁਸੀਂ ਚੈੱਕ ਕਰ ਸਕਦੇ ਹੋ ਕਿ ਤੁਹਾਡੇ ਖਾਤੇ ਦੇ ਵਿੱਚ ਪੈਨਸ਼ਨ ਹੈ ਜਿਹੜੀ ਉਹ ਟਰਾਂਸਫਰ ਹੋਈ ਹੈ ਜਾਂ ਨਹੀਂ ਹੋਈ। ਤੁਹਾਡੀ ਕੋਈ ਵੀ ਪੈਨਸ਼ਨ ਹੈ, budhapa pension ਹੈ, ਭਾਵੇਂ ਕੋਈ ਹੋਰ ਪੈਨਸ਼ਨ ਹੈ, ਤਾਂ ਤੁਸੀਂ ਚੈੱਕ ਕਰ ਸਕਦੇ ਹੋ। ਤਾਂ ਦੱਸ ਦਈਏ ਆਪਣੇ ਫੋਨ ਤੋਂ ਕਿਵੇਂ ਚੈੱਕ ਕਰ ਸਕਦੇ ਹੋ 2500 ਆਈ ਹੈ ਜਾਂ 1500, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਸਕਰੀਨ ਤੇ ਤੁਹਾਨੂੰ ਇੱਕ ਮੈਸੇਜ ਵਿਖਾ ਰਹੇ ਹਾਂ, ਇਹ ਹੈ ਪੰਜਾਬ ਐਂਡ ਸਿੰਧ ਬੈਂਕ the message ਹੈ। ਇਹ ਤੁਹਾਨੂੰ ਲਾਈਵ ਵੀ ਵਿਖਾ ਰਹੇ ਹਾਂ ਕਿ ਕਿਵੇਂ ਤੁਹਾਡੇ ਕੋਲੇ ਆਵੇਗਾ। ਤੁਸੀਂ ਵੀ ਇਸ ਤਰ੍ਹਾਂ ਚੈੱਕ ਕਰ ਸਕਦੇ ਹੋ। ਇਹ ਸਕਰੀਨ ਤੇ ਮੈਸੇਜ ਦੇਖ ਸਕਦੇ ਹੋ ਕਿ ਇਹਦੇ ਵਿੱਚ ਕਿੰਨਾ ਬੈਲੈਂਸ ਹੈ ਤੇ ਕਿੰਨੀ ਤਰੀਕ ਨੂੰ ਇਹ ਆਇਆ, ਕਿੰਨੇ ਵਜੇ ਆਇਆ ਹੈਗਾ। ਕਿਉਂਕਿ ਜਦੋਂ ਤੁਸੀਂ ਇਹ ਮੈਸੇਜ ਰਿਸੀਵ ਕਰੋਗੇ ਤਾਂ ਤੁਸੀਂ ਆਪਣੇ ਮੋਬਾਇਲ ਤੋਂ ਹੀ ਇਹ ਮੈਸੇਜ ਲੈ ਸਕਦੇ ਹੋ। ਤੁਹਾਡੇ ਮੋਬਾਇਲ ਤੇ ਬੈਂਕ ਵੱਲੋਂ ਮੈਸੇਜ ਇਹ ਭੇਜਿਆ ਜਾਵੇਗਾ। ਕਿਵੇਂ ਚੈੱਕ ਕਰ ਸਕਦੇ ਹੋ, ਉਹ ਜਾਣਕਾਰੀ ਹੁਣ ਤੁਹਾਨੂੰ ਅੱਗੇ ਦੇਣ ਜਾ ਰਹੇ ਹਾਂ। ਤਾਂ ਵੀਡੀਓ ਦੇ ਲਾਸਟ ਤੱਕ ਬਣੇ ਰਹਿਣਾ। ਨਵੇਂ ਜੁੜੇ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਕਲਿੱਕ ਕਰ ਲਓ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਤੁਹਾਡੀ ਕੋਈ ਵੀ ਬੈਂਕ ਹੈ ਤਾਂ ਤੁਸੀਂ ਗੂਗਲ ਦੇ ਵਿੱਚ ਜਾਣਾ, ਉੱਥੇ ਤੁਸੀਂ ਕੀ ਲਿਖ ਦੇਣਾ। ਮੰਨ ਲਓ ਤੁਹਾਡੀ ਬੈਂਕ ਪੰਜਾਬ ਐਂਡ ਸਿੰਧ ਹੈ ਤਾਂ ਉੱਥੇ ਲਿਖ ਦੇਣਾ Punjab and Sind balance check number, ਤਾਂ ਗੂਗਲ ਦੇ ਵਿੱਚ ਇਹ ਨੰਬਰ ਆ ਜਾਵੇਗਾ। ਤੁਹਾਡੀ ਕੋਈ ਵੀ ਬੈਂਕ ਉਹਦਾ ਨਾਮ ਪਾ ਦੇਣਾ। ਉਸ ਤੋਂ ਬਾਅਦ ਦੇਖ ਸਕਦੇ ਹੋ ਸਕਰੀਨ ਤੇ ਇਸ ਤਰ੍ਹਾਂ ਆ ਜਾਵੇਗਾ ਬੈਲੈਂਸ ਇਨਕੁਆਇਰੀ ਜਿਹੜੀ ਮਿਸਡ ਕਾਲ, ਠੀਕ ਹੈ ਜੀ, ਇਸ ਤਰ੍ਹਾਂ ਆ ਜਾਵੇਗਾ ਤੇ ਥੱਲੇ ਨੰਬਰ ਲਿਖਿਆ ਹੋਏਗਾ। ਤਾਂ ਕੋਈ ਵੀ ਬੈਂਕ ਹੈ ਤੁਹਾਡੀ, ਇਹਦੇ ਵਿੱਚ ਕੀ ਹੈ ਇਹ ਤੁਹਾਨੂੰ ਅੱਗੇ ਦੱਸਦੇ ਹਾਂ। ਇਹਦੇ ਵਿੱਚ ਜਦੋਂ ਤੁਸੀਂ ਇਹ ਜਿਹੜਾ ਮੋਬਾਇਲ ਨੰਬਰ ਹੈ ਇਹ ਆ ਜਾਵੇਗਾ ਤਾਂ ਇਸ ਨੂੰ ਤੁਸੀਂ ਆਪਣੇ ਮੋਬਾਇਲ ਤੋਂ ਡਾਇਲ ਕਰ ਦੇਣਾ। ਤਾਂ ਇਹ ਉਹਨਾਂ ਦੇ ਲਈ ਹੈ ਜਿਨ੍ਹਾਂ ਦਾ ਜਿਹੜਾ ਬੈਂਕ ਅਕਾਊਂਟ ਹੈ ਉਹ ਮੋਬਾਇਲ ਨੰਬਰ ਦੇ ਨਾਲ ਲਿੰਕ ਹੋਇਆ, ਤਾਂ ਉਸ ਤੋਂ ਹੀ ਤੁਸੀਂ ਇਹ ਮਿਸ ਕਾਲ ਕਰਨੀ ਹੈ, ਠੀਕ ਹੈ। ਇੱਥੇ ਤੁਸੀਂ ਨੰਬਰ ਭਰ ਦੇਣਾ ਹੈਗਾ ਜਿਹੜਾ ਤੁਸੀਂ ਗੂਗਲ ਤੇ ਚੈੱਕ ਕਰਿਆ ਸੀਗਾ। ਉਸ ਤੋਂ ਬਾਅਦ ਇਸ ਨੂੰ ਡਾਇਲ ਕਰ ਦੇਣਾ ਤੇ ਇਹ ਆਟੋਮੈਟਿਕਲੀ ਆਪੇ ਕੱਟਿਆ ਜਾਵੇਗਾ ਜਦੋਂ ਤੁਸੀਂ ਇਸ ਨੂੰ ਡਾਇਲ ਕਰ ਦਿੱਤਾ। ਉਸ ਤੋਂ ਬਾਅਦ ਸਕਰੀਨ ਤੇ ਤੁਹਾਡੇ ਮੈਸੇਜ ਆ ਜਾਵੇਗਾ। ਹੁਣ ਲਾਈਵ ਆਵੇਗਾ, ਤੁਹਾਨੂੰ ਵਿਖਾ ਰਹੇ ਹਾਂ, ਦੇਖ ਸਕਦੇ ਹੋ ਤੁਸੀਂ ਇਹ ਮੈਸੇਜ ਆ ਚੁੱਕਿਆ, ਇਹ ਮੈਸੇਜ ਆ ਚੁੱਕਿਆ ਹੈਗਾ। ਟਾਈਮ ਵੀ ਦੇਖ ਸਕਦੇ ਹੋ। ਇਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ ਆਪਣੀ ਪੈਨਸ਼ਨ। ਫਿਲਹਾਲ ਤੁਹਾਡੇ ਲਈ ਇੰਨਾ ਹੀ। ਭਗਵੰਤ ਮਾਨ ਸਰਕਾਰ ਦੀਆਂ ਨਵੀਆਂ ਸਕੀਮਾਂ ਲਈ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।